ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ Amazon ਤੇ ਕੁਝ ਦਿਨ ਪਹਿਲਾਂ ਕੁਝ ਟਾਇਲਟ ਸੀਟਸ ਤੇ ਰਗਸ ਅਜਿਹੇ ਸੇਲ ਕੀਤੇ ਜਾ ਰਹੇ ਸੀ ਜਿਨ੍ਹਾਂ ਦੇ ਉੱਤੇ ਸ਼੍ਰੀ ਹਰਿਮੰਦਰ ਸਾਹਿਬ ਦੀਆਂ ਤਸਵੀਰਾਂ ਨਸ਼ਰ ਸਨ, ਜਿਸ ਤੋਂ ਬਾਅਦ S G P C ਨੇ ਕੜਾ ਸੰਗਿਆਨ ਲੈਂਦਿਆਂ ਅਤੇ ਇੰਟਰਨੈਸ਼ਨਲ ਕੰਪਨੀ Amazon ਦੇ ਖਿਲਾਫ ਐਫ ਆਈ ਆਰ ਵੀ ਦਰਜ ਕਰਵਾਈ ਸੀ ਤੇ ਐਫ ਆਈ ਆਰ ਕਰਵਾਉਣ ਤੋਂ ਬਾਅਦ Amazon ਤੋਂ S G P C ਨੂੰ ਮੇਲ ਕਰਕੇ ਮੁਆਫੀ ਮੰਗੀ ਗਈ ਹੈ, ਜਿਸ ਤੋਂ ਬਾਅਦ S G P C ਨੇ ਕੀ ਕਿਹਾ, ਸੁਣੋ S G P C ਦੇ ਮੁੱਖ ਸਕੱਤਰ ਰੂਪ ਸਿੰਘ ਦੀ ਜ਼ੁਬਾਨੀ।
Amazon ਕੰਪਨੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਤਸਵੀਰਾਂ ਦੀ ਬੇਹੁਰਮਤੀ ਕੀਤੀ ਸੀ। ਜਦੋਂ ਅਸੀਂ ਉਹਨਾਂ ਨਾਲ ਈਮੇਲ 'ਤੇ ਲੀਗਲ ਨੋਟਿਸ ਦਿੱਤਾ ਅਤੇ ਉਹਨਾਂ ਦੇ ਖਿਲਾਫ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੂੰ ਪਰਚਾ ਦਰਜ ਕਰਵਾਇਆ, ਤਾਂ ਉਹਨਾਂ ਦਾ ਕੁਇਕ ਰਿਸਪੌਂਸ ਜਿਹੜਾ ਵਾ ਸਾਨੂੰ ਮਿਲਿਆ। ਉਹਨਾਂ ਨੇ ਈਮੇਲ 'ਤੇ ਵੀ ਅਤੇ ਫੋਨ 'ਤੇ ਵੀ ਸਾਡੇ ਨਾਲ ਬਾਰ-ਬਾਰ ਗੱਲ ਕੀਤੀ ਅਤੇ ਖਿਮਾ ਜਾਚਨਾ ਕੀਤੀ ਆ। ਉਹਨਾਂ ਨੇ ਈਮੇਲ ਦੇ ਵਿੱਚ ਜਿਹੜੀ ਲੇਟੈਸਟ ਈਮੇਲ ਆਈ ਸਾਨੂੰ, ਉਹਦੇ ਵਿੱਚ ਪਹਿਲੀ ਗੱਲ ਤਾਂ ਬਹੁਤ ਉਹਨਾਂ ਨੇ ਆਪਣੇ ਆਪ ਨੂੰ ਦੁੱਖ ਮਹਿਸੂਸ ਕੀਤਾ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਤਸਵੀਰ ਇਸ ਤਰ੍ਹਾਂ ਦੀ ਸ਼ਾਇਆ ਨਹੀਂ ਸੀ ਹੋਣੀ ਚਾਹੀਦੀ ਜਿਹੜੀ ਹੋ ਗਈ, ਉਹਦੇ ਵਾਸਤੇ ਉਹਨਾਂ ਨੇ ਮਾਫੀ ਮੰਗੀ ਹੈ। Amazon ਕੰਪਨੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਤਸਵੀਰਾਂ ਦੀ ਬੇਹੁਰਮਤੀ ਕੀਤੀ ਸੀ। ਜਦੋਂ ਅਸੀਂ ਉਹਨਾਂ ਨਾਲ ਈਮੇਲ 'ਤੇ ਲੀਗਲ ਨੋਟਿਸ ਦਿੱਤਾ ਅਤੇ ਉਹਨਾਂ ਦੇ ਖਿਲਾਫ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੂੰ ਪਰਚਾ ਦਰਜ ਕਰਵਾਇਆ, ਤਾਂ ਉਹਨਾਂ ਦਾ ਕੁਇਕ ਰਿਸਪੌਂਸ ਜਿਹੜਾ ਵਾ ਸਾਨੂੰ ਮਿਲਿਆ। ਉਹਨਾਂ ਨੇ ਈਮੇਲ 'ਤੇ ਵੀ ਅਤੇ ਫੋਨ 'ਤੇ ਵੀ ਸਾਡੇ ਨਾਲ ਬਾਰ-ਬਾਰ ਗੱਲ ਕੀਤੀ ਅਤੇ ਖਿਮਾ ਜਾਚਨਾ ਕੀਤੀ ਆ। ਉਹਨਾਂ ਨੇ ਈਮੇਲ ਦੇ ਵਿੱਚ ਜਿਹੜੀ ਲੇਟੈਸਟ ਈਮੇਲ ਆਈ ਸਾਨੂੰ, ਉਹਦੇ ਵਿੱਚ ਪਹਿਲੀ ਗੱਲ ਤਾਂ ਬਹੁਤ ਉਹਨਾਂ ਨੇ ਆਪਣੇ ਆਪ ਨੂੰ ਦੁੱਖ ਮਹਿਸੂਸ ਕੀਤਾ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਤਸਵੀਰ ਇਸ ਤਰ੍ਹਾਂ ਦੀ ਸ਼ਾਇਆ ਨਹੀਂ ਸੀ ਹੋਣੀ ਚਾਹੀਦੀ ਜਿਹੜੀ ਹੋ ਗਈ, ਉਹਦੇ ਵਾਸਤੇ ਉਹਨਾਂ ਨੇ ਮਾਫੀ ਮੰਗੀ ਹੈ।
ਗੁਰੂ ਪਿਆਰਿਓ, ਸ਼੍ਰੀ ਹਰਿਮੰਦਰ ਸਾਹਿਬ ਦੀਆਂ ਤਸਵੀਰਾਂ ਟਾਇਲਟ ਸੀਟਸ ਦੇ ਉੱਤੇ ਪ੍ਰਿੰਟ ਕਰਕੇ ਸੇਲ ਕਰਨਾ ਕੋਈ ਛੋਟਾ ਗੁਨਾਹ ਨਹੀਂ ਹੈ। Amazon ਨੇ ਸਿਰਫ ਇੱਕ ਮੇਲ ਦੇ ਜ਼ਰੀਏ ਮਾਫੀ ਮੰਗ ਲਈ, ਜਿਸ ਤੋਂ ਬਾਅਦ ਮੁਆਫ ਵੀ ਕਰ ਦਿੱਤਾ ਗਿਆ ਅਤੇ ਐਫ ਆਈ ਆਰ ਵੀ ਵਾਪਸ ਲੈ ਲਈ ਗਈ। ਤੇ ਇਹ ਕਾਰਨਾਮਾ ਕੋਈ ਪਹਿਲੀ ਵਾਰ ਨਹੀਂ ਹੋਇਆ, ਇਸ ਤੋਂ ਪਹਿਲਾਂ ਵੀ ਅਜਿਹੀਆਂ ਵੀਹ ਚੀਜ਼ਾਂ ਹੋ ਚੁੱਕੀਆਂ ਨੇ ਜਿਸ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਸਿੱਖ ਕੌਮ ਦੀਆਂ ਧਾਰਮਿਕ ਭਾਵਨਾਵਾਂ ਨੂੰ ਇਸੇ ਤਰੀਕੇ ਨਾਲ ਆਹਤ ਕੀਤਾ ਗਿਆ ਸੀ। ਪਰ ਜੇਕਰ ਸਾਡੀਆਂ ਸਰਮੌਰ ਜਥੇਬੰਦੀਆਂ ਇੰਨੇ ਸੰਗੀਨ ਅਪਰਾਧਾਂ ਨੂੰ ਇੰਨੇ ਹਲਕੇ ਦੇ ਵਿੱਚ ਲੈ ਕੇ ਮੁਆਫ ਕਰ ਦੇਣਗੀਆਂ, ਛੱਡ ਦੇਣਗੀਆਂ, ਤਾਂ ਹਰ ਕਿਸੇ ਦਾ ਤਾਂ ਹਰ ਕਿਸੇ ਦੀ ਕੱਲ੍ਹ ਨੂੰ ਹਿੰਮਤ ਪੈਣੀ ਸ਼ੁਰੂ ਹੋ ਜਾਵੇਗੀ ਕਿਸੇ ਵੀ ਚੀਜ਼ ਨੂੰ ਕਿਤੇ ਵੀ ਨਸ਼ਰ ਕਰਕੇ ਵੇਚਣ ਦੀ। ਇਸ ਲਈ ਸਾਡੀਆਂ ਸਰਮੌਰ ਜਥੇਬੰਦੀਆਂ ਨੂੰ ਚਾਹੀਦਾ ਹੈ ਕਿ ਅਜਿਹੀਆਂ ਕਰਤੂਤਾਂ ਕਰਨ ਵਾਲਿਆਂ ਦੇ ਉੱਤੇ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ ਅਤੇ ਉਹਨਾਂ ਨੂੰ ਇੰਨੀ ਆਸਾਨੀ ਨਾਲ ਮੁਆਫ ਨਾ ਕੀਤਾ ਜਾਵੇ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।